ਦੇਖੋ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।
Nagar panchayat kothaguru ਉਹਨਾਂ ਦਾ ਸਵਾਗਤ ਕਰਦੇ ਹੋਏ ਐਮਐਲਏ ਸਾਹਿਬਾਨ ਨਾਲ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ।
ਉਹ ਮਾੜਾ ਜਿਹਾ ਮੈਨੂੰ ਵੀ ਤੂੰ ਬਲਕਾਰ ਦੀ ਪਾਇਆ ਬਾਈ ਜੀ। ਸਰਕਾਰ ਦੇ। ਹਾਂ।
ਪ੍ਰਧਾਨ ਜੀ, ਪ੍ਰਧਾਨ ਜੀ।
ਖੜ ਜਾਓ ਜੀ ਇੱਕ ਮਿੰਟ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਬਲਕਾਰ ਸਿੰਘ ਸਿੱਧੂ ਜਿੰਦਾਬਾਦ।
ਬਹੁਤ ਮੁਬਾਰਕਾਂ ਜੀ ਸਾਰੇ ਨਗਰ ਵਾਸੀਆਂ ਨੂੰ ਮੁਬਾਰਕਾਂ। ਲੰਬੇ ਸਮੇਂ ਤੋਂ ਜਿਹੜਾ ਕਿ Nagar panchayat ਚੁਣੇ ਹੋਏ ਐਮਸੀ ਵੀ ਕਿਉਂਕਿ ਕੰਮ ਤੋਂ ਵਾਂਝਾ ਸੀ ਪਿੰਡ, ਤੇ ਅੱਜ Nagar panchayat ਸਾਰੀ ਪ੍ਰਧਾਨ, ਮੀਤ ਪ੍ਰਧਾਨ ਚੁਣੇ ਗਏ ਆ। ਇੱਕ ਵਾਰ ਫੇਰ ਜੀ ਆਇਆਂ ਕਹਿੰਦਾ ਮੈਂ ਸਾਰੇ ਪਾਰਟੀ ਜੁਆਇਨ ਕੀਤੀ ਸਾਰੇ ਭਰਾਵਾਂ ਨੇ, ਐਮਸੀ ਸਾਹਿਬਾਨਾਂ ਨੇ, ਤੇ ਪਾਰਟੀ ਵੱਲੋਂ Nagar panchayat ਕੋਠਾਗੁਰੂ ਤੇ ਨਗਰ ਵੱਲੋਂ ਭੱਲਾ ਸਾਹਿਬ, ਸਿੱਧੂ ਸਾਹਿਬ ਵੱਲੋਂ ਤੇ ਸਾਰੇ ਹੀ ਸਾਡਾ ਪਾਲਾ ਵੀਰ ਫੌਜੀ ਸਾਹਿਬ, ਬੂਟਾ ਜੀ, ਇਹਨਾਂ ਵੱਲੋਂ ਫੇਰ ਜੀ ਆਖਦੇ ਆ। ਬਹੁਤ ਬਹੁਤ ਮੁਬਾਰਕਾਂ। ਮੈਂ ਵਿਸ਼ਵਾਸ ਦਿਵਾਉਣਾ ਵੀ ਆਪਾਂ ਰਲ ਕੇ ਕੰਮ ਕਰਾਂਗੇ, ਆਪਣੀ ਟੀਮ ਆ ਜਿਹੜੀ ਨਾਲ ਲੈ ਕੇ ਚੱਲਾਂਗੇ, ਇੱਕ ਦੂਜੇ ਨਾਲ ਆਪਾਂ ਪਿੰਡ ਨੂੰ ਸੋਹਣਾ ਬਣਾਈਏ। ਤੇ ਨਾਲ ਦੀ ਨਾਲ ਹੀ ਇੱਕ ਖੁਸ਼ੀ ਆ ਵੀ ਐਡੀ ਵੱਡੀ ਗ੍ਰਾਂਟ ਜਿਹੜੀ ਅੱਜ ਦੇ ਦਿਨ ਸਾਨੂੰ ਗ੍ਰਾਂਟ ਮਿਲੀ ਆ 15 ਕਰੋੜ ਦੀ, ਜਿਹੜੀ ਸ਼ਹਿਰ ਨੂੰ ਆ, ਉਹ ਵਧੀਆ ਆਪਣਾ ਪਿੰਡ ਵਧੀਆ ਬਣਾਵਾਂਗੇ। ਬਹੁਤ ਧੰਨਵਾਦ।
ਚੁਣੀ ਗਈ, ਕਿਹੜਾ ਪ੍ਰਧਾਨ ਬਣਾਇਆ, ਕਿਹੜਾ ਮੀਤ ਪ੍ਰਧਾਨ?
ਹਾਂਜੀ, ਅਵਤਾਰ ਸਿੰਘ ਜੀ ਸਿੱਧੂ ਸਾਹਿਬ ਪ੍ਰਧਾਨ ਬਣਾਏ ਆ, ਮਾਂ ਸਰਦਾਰਨੀ ਪਰਮਜੀਤ ਕੌਰ ਮੀਤ ਪ੍ਰਧਾਨ ਬਣਾਏ ਨੇ, ਬਾਕੀ ਸਰਬਸੰਮਤੀ ਨਾਲ ਚੋਣ ਹੋਈ ਹੈ।
ਬਹੁਤ ਧੰਨਵਾਦ।
ਠੀਕ ਹੈ, ਬਹੁਤ ਮਿਹਰਬਾਨੀ। ਫਿਰ ਬੈਠ ਕੇ ਲੈਣੇ ਪਾਰਟੀ ਤੋਂ ਮੰਤਰੀ ਸਾਹਿਬ ਤੇ।
ਮੈਂ ਤਾਂ ਲਵਾਂਗੇ ਜੀ।
ਮੰਤਰੀ ਸਾਹਿਬ ਕੱਲ੍ਹ ਨੂੰ ਜਾਓ, ਕੱਲ੍ਹ ਨੂੰ ਸ਼ਾਮ ਨੂੰ ਜਾਓ।
ਬਾਈ ਬਾਈਟ ਕਰ ਲਈ ਜੀ, ਜਿਹੜਾ ਬਹੁਤ ਵਧੀਆ ਆਪਣੇ ਪਿੰਡ ਵਿੱਚ ਕਾਰਜ
ਅੱਜ Nagar panchayat ਕੋਠਾਗੁਰੂ ਪਹਿਲੇ ਬਹੁਤ ਇਤਿਹਾਸਕ ਸੁਨਹਿਰਾ ਦਿਨ ਆ ਜਦੋਂ ਇੱਥੇ Nagar panchayat ਦੀ ਚੋਣ ਹੋਈ ਹੈ। ਸਰਦਾਰ ਅਵਤਾਰ ਸਿੰਘ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਸਾਰੇ ਸਰਬਸੰਮਤੀ ਐਮਸੀ ਸਾਹਿਬਾਨਾਂ ਨੇ, ਤੇ ਪਰਮਜੀਤ ਕੌਰ ਉਹਨਾਂ ਨੂੰ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਉਹ ਦਿੱਤੀ ਗਈ ਹੈ। ਸਾਡੇ ਵਿਧਾਨ ਸਭਾ ਹਲਕਾ ਬਠਿੰਡਾ ਦੇ ਇੱਥੋਂ ਦੇ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਪ੍ਰੇਰਨਾ ਦੇ ਸਦਕਾ ਸਾਰੇ ਐਮਸੀ ਸਾਹਿਬਾਨ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ ਬੀਤੇ ਦਿਨੀ, ਤੇ ਅੱਜ ਸਰਬਸੰਮਤੀ ਨਾਲ ਸਾਰੀ ਚੋਣ ਹੋਈ ਹੈ ਤੇ ਨਾਲ ਹੀ 15 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਹੈ ਇਸ ਪਿੰਡ ਦੇ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ ਉਸ ਦੀ ਵੀ ਅਨਾਉਂਸਮੈਂਟ ਹੋਈ ਹੈ। ਸੋ ਸਾਡਾ ਸਾਰਿਆਂ ਦਾ ਇੱਕੋ ਇੱਕ ਮੰਤਵ ਹੈ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੇ ਵਿੱਚ ਕ੍ਰਾਂਤੀ ਲੈ ਕੇ ਆਉਣੀ ਹੈ, ਪੰਜਾਬ ਦੀ ਤਰੱਕੀ ਕਰਨੀ ਹੈ, ਖੁਸ਼ਹਾਲੀ ਕਰਨੀ ਹੈ। ਸੋ ਉਸੇ ਗੱਲ ਦੇ ਲਈ ਸਾਰੀ ਟੀਮ ਅੱਜ ਇਕੱਠੀ ਹੋ ਕੇ ਅੱਗੇ ਵਧਣ ਜਾ ਰਹੀ ਹੈ। ਸਾਰਿਆਂ ਨੂੰ ਨਵੀਂ ਟੀਮ ਨੂੰ ਮੁਬਾਰਕਬਾਦ ਦਿੰਦੇ। ਸਰਦਾਰ ਭਗਵੰਤ ਸਿੰਘ ਜੀ ਦੇ ਕੰਮਾਂ ਤੋਂ ਜਿਹੜੇ ਪੰਜਾਬੀ ਆ ਉਹ ਖੁਸ਼ ਹੈ ਤੇ ਚੰਗੀ ਸੋਚ ਵਾਲੇ ਜਿਹੜੇ ਲੋਕ ਆ ਉਹ ਆਮ ਆਦਮੀ ਪਾਰਟੀ ਵਿੱਚ ਧੜਾ ਧੜ ਜਿਹੜੇ ਸ਼ਾਮਲ ਹੋਏ ਆ। ਅਸੀਂ ਉਹਨੂੰ ਸਵਾਗਤ ਕਰਦੇ ਹਾਂ। ਮਿਹਰਬਾਨੀ।
ਆਜੋ ਗੱਲ ਆਜੋ ਆਜੋ ਹੋ ਲੈਣ ਦੇ ਅੱਗੇ ਮਾੜੇ ਨਾਲ ਕਰ। ਆਜੋ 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 ਸਾਰੇ, ਉਧਰੋਂ ਲੈ ਕੇ ਨਾ, ਉਧਰੋਂ ਲੈ ਕੇ ਤੇ ਇਧਰੋਂ ਸਾਰੇ ਕੱਲੇ ਕੱਲੇ ਫੋਕਸ ਕਰ ਲਓ, ਫੋਕਸ ਕਰ ਲਓ ਕੱਲੇ ਕੱਲੇ, ਜਿਵੇਂ ਆਪਣੇ 1 ਟੂ 1 ਕਰਨੇ ਕੱਲੇ ਇਦਾਂ ਲਿਆ।
ਸਾਡੇ ਨਾਲ।
ਐਮਸੀ ਸਾਹਿਬ ਇੱਧਰ ਤੱਕ ਖੜੇ ਆ, ਇੱਥੋਂ ਲਿਆ ਮਾੜੇ ਆ।